ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। Mehfil Peera ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਜੋ ਵਿਸ਼ਾ ਹੈ ਉਹ ਹੈ ਕਿ ਜੇਕਰ ਤੁਸੀਂ ਨਾਮ ਦੀ ਕਮਾਈ ਕਰਦੇ ਹੋ ਤਾਂ ਤੁਸੀਂ ਜੇਕਰ ਕਿਸੇ ਲਈ ਫਰਿਆਦ ਕਰਨੀ ਆ ਤੇ ਕਿਸ ਤਰੀਕੇ ਦੇ ਨਾਲ ਕਰ ਸਕਦੇ ਆ ਜਿਹਦੇ ਨਾਲ ਤੁਹਾਡੀ ਮਿਹਨਤ ਜਿਹੜੀ ਆ ਉਹ ਘਟੇ ਨਾ, ਬਲਕਿ ਉੱਥੇ ਹੀ ਰਹੇ। ਸੋ ਇਹਦਾ ਤਰੀਕਾ ਦੱਸਣਾ ਹੈ ਅਤੇ ਨਾਲ ਹੀ ਇੱਥੇ ਗੱਲ ਕਰਾਂਗੇ ਕਿ ਜੋ ਫੱਕਰ ਫਕੀਰ ਨੇ ਦਰਗਾਹਾਂ 'ਤੇ ਦਾਸ ਬੈਠੇ ਹੋਏ ਆ, ਉਹ ਸੰਗਤ ਲਈ ਅਰਦਾਸ ਬੇਨਤੀ ਕਰਦੇ ਆ, ਅਰਦਾਸ ਬੇਨਤੀ ਕਬੂਲ ਵੀ ਹੁੰਦੀ ਹੈ ਅਤੇ ਉਹ ਕਿਸ ਤਰੀਕੇ ਦੇ ਨਾਲ ਕਰਦੇ ਆ, ਕਿਉਂ ਉਹਨਾਂ ਦੇ ਕਹਿਣ 'ਤੇ ਪੀਰ ਫਕੀਰ ਜਲਦੀ ਅਰਦਾਸ ਨੂੰ ਮਨਜ਼ੂਰ ਕਰ ਲੈਂਦੇ ਆ। ਸੋ ਆਪਾਂ ਅੱਜ ਇਹਦੇ 'ਤੇ ਗੱਲ ਕਰਨੀ ਆ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਨੀਆਂ। ਸੋ ਨਾਲ ਦੀ ਨਾਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੇਕਰ ਪਹਿਲੀ ਵਾਰ ਜੁੜੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਦੇ ਨਾਲ ਨਾਲ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਤੇ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨ ਤੇ ਆ ਸਕੇ ਤੇ ਤੁਸੀਂ ਵੀਡੀਓ ਨੂੰ ਸੁਣ ਸਕੋ ਜੀ। ਹਰ ਰੋਜ਼ ਦਾ ਜੋ ਸੰਦੇਸ਼ ਹੈ ਉਹਨੂੰ ਤੁਸੀਂ ਸੁਣ ਕੇ ਅਮਲ ਕਰ ਸਕੋ, ਜਿਨ੍ਹਾਂ ਦੇ ਨਾਲ ਅਸੀਂ ਆਪਣੀ ਜ਼ਿੰਦਗੀ ਨੂੰ ਸਵਾਰ ਸਕਦੇ ਹਾਂ ਜੀ। ਸੋ ਹੁਣ ਆਪਾਂ ਇੱਥੇ ਕੁਝ ਕਮੈਂਟਾਂ ਦੱਸਦੇ ਹਾਂ ਜੀ, ਫਿਰ ਮੇਨ ਵਿਸ਼ੇ ਵੱਲ ਚੱਲਦੇ ਹਾਂ। ਵੀਡੀਓ ਨੂੰ ਪੂਰੀ ਵਾਚ ਜ਼ਰੂਰ ਕਰਿਆ ਕਰੋ ਜੀ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਸੋ ਇਹ ਲਿਖਦੇ ਨੇ ਕਿ ਦੀਦੀ ਜੀ, ਮੈਂ ਰੈਂਟ ਦੇ ਰੂਮ ਵਿੱਚ ਰਹਿੰਦਾ ਹਾਂ ਅਤੇ ਚਿਰਾਗ ਡੇਲੀ ਰੋਸ਼ਨ ਕਰਦਾ ਹਾਂ, ਪਰ ਹੁਣ ਬੰਦ ਨਹੀਂ ਕੀਤੇ ਜਾਣੇ। ਸੋ ਦੇਖੋ ਜੀ, ਜੇਕਰ ਤੁਸੀਂ ਇਹ ਕਰਮ ਕਰ ਰਹੇ ਸੀ ਜਿਸ ਤਰ੍ਹਾਂ ਨਾਲ ਤੇ ਉਸੇ ਤਰੀਕੇ ਨਾਲ ਕਰਦੇ ਰਹੋ, ਕਿਉਂਕਿ ਕਰਮ ਜਦੋਂ ਸ਼ੁਰੂ ਕਰ ਲਈਏ ਤਾਂ ਫਿਰ ਬੰਦ ਨਹੀਂ ਕਰਨਾ ਚਾਹੀਦਾ। ਪਹਿਲਾਂ ਹੀ ਸੋਝੀ ਨਾਲ ਚੱਲੋ ਜੇਕਰ ਰੈਂਟ ਦੇ ਮਕਾਨ ਵਿੱਚ ਰਹਿੰਦੇ ਹੋ। ਸੋ ਇੱਥੇ ਸਾਰਿਆਂ ਨੂੰ ਹੀ ਬੇਨਤੀ ਆ ਕਿ ਹਮੇਸ਼ਾ ਹੀ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਕਰੋ ਜੀ। ਜੇਕਰ ਆਪ ਦਾ ਘਰ ਨਹੀਂ ਹੈ ਤਾਂ ਉਹ ਪੀਰਾਂ ਫਕੀਰਾਂ ਦੀ ਸੇਵਾ ਕਰਨ ਨੂੰ ਮਨ ਵੀ ਕਰਦਾ ਹੈ, ਦਿਲੋਂ ਯਾਦ ਕਰੋ। ਜੇਕਰ ਲਾਗੇ ਛਾਗੇ ਦਰਗਾਹ ਹੈ ਤੇ ਉੱਥੇ ਚਲੇ ਜਾਓ ਤੇ ਉਹਨਾਂ ਅੱਗੇ ਇਹੀ ਅਰਜ਼ ਲਗਾਓ ਕਿ ਸਾਡਾ ਆਪ ਦਾ ਘਰ ਮਾਲਕਾ ਬਣਾ ਦੇ ਤੇ ਅਸੀਂ ਤੁਹਾਡੀ ਸੇਵਾ ਕਰ ਸਕੀਏ। ਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਘਰ ਵਿੱਚ ਚਿਰਾਗ ਰੋਸ਼ਨ ਕਰਨਾ ਤਾਂ ਫਿਰ ਹੀ ਚਿਰਾਗ ਰੋਸ਼ਨ ਕਰਨਾ, ਪਹਿਲਾਂ ਉਹ ਮਾਲਕ ਅੱਗੇ ਅਰਦਾਸ ਰੱਖੋ ਕਿ ਪੀਰ ਫਕੀਰ ਜੀ, ਸਾਡਾ ਪਹਿਲੋਂ ਘਰ ਬਣਾਓ ਤੇ ਅਸੀਂ ਤੁਹਾਨੂੰ ਉਸ ਘਰ ਦੇ ਵਿੱਚ ਬਿਠਾ ਸਕੀਏ। ਸੋ ਜਦੋਂ ਤੁਸੀਂ ਅਰਦਾਸ ਕਰੋਗੇ ਤਾਂ ਉਹ ਮਾਲਕ ਪੂਰੀ ਵੀ ਛੇਤੀ ਹੀ ਕਰ ਦਿੰਦਾ ਆ। ਸੋ ਜਦ ਤੁਸੀਂ ਖੁਦ ਆਪ ਦਾ ਤੁਹਾਡੇ ਕੋਲ ਘਰ ਨਹੀਂ ਹੈ, ਖੁਦ ਰੈਂਟ 'ਤੇ ਰਹਿ ਰਹੇ ਹੋ, ਤਾਂ ਫਿਰ ਇਹ ਕਰਮ ਕਰਨ ਲੱਗੇ ਸੋਚ ਵਿਚਾਰ ਕਰਿਆ ਕਰੋ, ਕਿਉਂਕਿ ਇਹ ਮਜ਼ਾਕ ਨਹੀਂ ਹੈ, ਚੀਜ਼ਾਂ ਬਹੁਤ ਸੀਰੀਅਸ ਲੈਣ ਵਾਲੀਆਂ ਗੱਲਾਂ ਨੇ। ਸੋ ਬਾਕੀ ਹੁਣ ਜੇਕਰ ਕਰਮ ਕਰ ਹੀ ਰਹੇ ਹੋ ਤਾਂ ਕਰਦੇ ਰਹੋ, ਬਾਕੀ ਮਾਲਕ ਅੱਗੇ ਅਰਜ਼ ਬੇਨਤੀ ਕਰੋ ਕਿ ਸਾਡਾ ਘਰ-ਬਾਰ ਬਣੇ ਅਤੇ ਅਸੀਂ ਤੁਹਾਨੂੰ ਘਰੇ ਲੈ ਕੇ ਜਾਈਏ ਅਤੇ ਉਸ ਘਰ 'ਚ ਬੈਠ ਕੇ ਸ਼ਾਂਤੀ ਦੇ ਨਾਲ ਤੁਹਾਡੀ ਸੇਵਾ ਕਰੀਏ।
ਸੋ ਬਾਕੀ ਜੇਕਰ ਚੱਕਵਾਂ ਚਿਰਾਗ ਹੈ, ਸੈਲਫ 'ਤੇ ਲਗਾਇਆ ਹੋਇਆ, ਤਾਂ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ। ਬਾਕੀ ਅੱਗੇ ਤੋਂ ਧਿਆਨ ਜ਼ਰੂਰ ਇਹਨਾਂ ਗੱਲਾਂ 'ਤੇ ਦੇਣਾ ਚਾਹੀਦਾ ਹੈ ਜੀ। ਸੋਝੀ ਦੇ ਨਾਲ ਹਮੇਸ਼ਾ ਹੀ ਚੱਲੋ, ਕੋਈ ਵੀ ਕੰਮ ਜਾਂ ਕਰਮ ਕਰਦੇ ਹੋ ਸੋਚ ਵਿਚਾਰ ਕਰੋ, ਕਿਸੇ ਸਿਆਣੇ ਦੀ ਸਲਾਹ ਲਓ ਅਤੇ ਫਿਰ ਹੀ ਇਹ ਕਦਮ ਚੱਕਣੇ ਚਾਹੀਦੇ ਆ ਜੀ। ਸੋ ਬਾਕੀ ਇਹ ਨਹੀਂ ਅਸੀਂ ਕਵਾਂਗੇ ਕਿ ਅੱਜ ਤੁਸੀਂ ਇਹ ਕਰਮ ਕਰਨਾ ਬੰਦ ਕਰ ਦਿਓ, ਜਾਂ ਤੁਸੀਂ ਇਹ ਕਰਮ ਕਰ ਰਹੇ ਹੋ ਤਾਂ ਫਿਰ ਇਸੇ ਤਰ੍ਹਾਂ ਕਰਦੇ ਜਾਓ। ਜਿਸ ਦਿਨ ਮਾਲਕ ਦੀ ਕਿਰਪਾ ਹੋਈ ਤਾਂ ਫਿਰ ਚੰਗੇ ਤਰੀਕੇ ਨਾਲ ਉਹਨਾਂ ਦੀ ਸੇਵਾ ਕਰਨੀ ਸ਼ੁਰੂ ਕਰ ਦੇਣੀ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ।
ਸੋ
ਇੱਥੇ ਕਮੈਂਟ ਵਿੱਚ ਲਿਖਦੇ ਨੇ ਕਿ ਦੀਦੀ ਜੀ, ਆਪ ਜੀ ਨੇ ਜੋ ਕਰਮ ਦੱਸਿਆ ਸੀ ਅਸੀਂ ਉਹ ਸਾਰਾ ਹੀ ਕਰਮ ਕੀਤਾ। ਸੋ ਸਾਗ ਬਣਾਇਆ ਪਿਆ ਸੀ ਅਤੇ ਮੱਕੀ ਦੀ ਰੋਟੀ ਨਾਲ ਸਾਗ ਨਾਲ ਪੀਰਾਂ ਨੂੰ, ਜਾਣੀ ਕਿ ਆਪਣੇ ਮਾਲਕ ਨੂੰ ਭੋਗ ਲਗਾ ਦਿੱਤਾ ਅਤੇ ਬਾਕੀ ਉਹ ਮਾਲਕ ਨੇ ਆਪ ਹੀ ਸਾਰਾ ਕਰਮ ਕਰਵਾ ਲਿਆ ਜੀ। ਕਹਿੰਦੇ ਕਿ ਧੰਨਵਾਦ ਤੁਹਾਡਾ। ਸੋ ਦੇਖੋ ਜੀ, ਧੰਨਵਾਦ ਅਸੀਂ ਕਰਦੇ ਹਾਂ ਕਿ ਤੁਸੀਂ ਸਾਡੀਆਂ ਗੱਲਾਂ 'ਤੇ ਗੌਰ ਕਰਦੇ ਹੋ ਅਤੇ ਸਾਡਾ ਦੱਸਿਆ ਹੋਇਆ ਕਰਮ ਵੀ ਕਰਦੇ ਹੋ। ਸੋ ਅਸੀਂ ਕੋਈ ਇਹ ਨਹੀਂ ਕਹਿ ਰਹੇ ਕਿ ਤੁਸੀਂ ਸਾਡੇ ਫੱਕਰ ਫਕੀਰ ਦਾ ਨਾਮ ਲੈ ਕੇ ਕਰਮ ਕਰਨਾ। ਅਸੀਂ ਤੁਹਾਨੂੰ ਹਮੇਸ਼ਾ ਹੀ ਇਹੀ ਗੱਲ ਕਹਿੰਦੇ ਹਾਂ ਕਿ ਆਪੋ ਆਪਣੇ ਮੁਰਸ਼ਿਦ ਦਾ ਨਾਮ ਲੈ ਕੇ ਅਤੇ ਤੁਸੀਂ ਇਹ ਸਭ ਕਰਮ ਕਰੋ। ਸੋ ਜਿੰਨੇ ਕਰਮ ਕਰੋਗੇ ਉਨਾ ਹੀ ਤੁਹਾਡੇ ਲਈ ਵਧੀਆ ਹੈ। ਜਿੰਨੀ ਨਾਮ ਦੀ ਕਮਾਈ ਕਰ ਲਓਗੇ, ਜੇਕਰ ਇਹ ਕਰਮ ਨਹੀਂ ਹੋ ਰਹੇ ਤਾਂ ਉੱਥੇ ਨਾਮ ਦੀ ਕਮਾਈ ਵਧਾ ਦਿਓ, ਨਾਮ ਦੀ ਕਮਾਈ ਕਰ ਲਓ, ਉਹ ਕੰਮ ਆਵੇਗੀ। ਬਲਕਿ ਇਹ ਜਾਣੀ ਇੱਥੇ ਕੀ ਗੱਲ ਖਤਮ ਕਰ ਦਿਓ, ਜਿੱਥੇ ਪੈਸਾ ਨਹੀਂ ਨਾ ਚੱਲਣਾ ਉੱਥੇ ਸਿਰਫ ਇਹ ਪਰਮਾਤਮਾ ਦਾ ਜਪਿਆ ਹੋਇਆ ਨਾਮ ਅਤੇ ਇਹ ਤੁਹਾਡੇ ਕੀਤੇ ਹੋਏ ਚੰਗੇ ਕਰਮ ਉਹ ਇਹ ਸਾਥ ਦੇਣਗੇ। ਸੋ ਜਿੱਥੇ ਪੈਸਾ ਨਹੀਂ ਚੱਲਦਾ, ਇੱਕ ਕਹਿੰਦੇ ਕਿ ਬੰਦੇ ਤੋਂ ਪੈਸਾ ਹੋਣਾ ਜ਼ਰੂਰੀ ਹੈ, ਪੈਸੇ ਨਾਲ ਸਭ ਕੁਛ ਕੀਤਾ ਜਾ ਸਕਦਾ, ਇਹ ਵੀ ਸੱਚ ਹੈ, ਪਰ ਨਹੀਂ, ਜਿੱਥੇ ਉਹ ਪਰਮਾਤਮਾ ਨੇ ਜੋ ਕਰਨਾ ਹੈ ਉੱਥੇ ਪੈਸਾ ਕੁਛ ਵੀ ਨਹੀਂ ਕਰ ਸਕਦਾ। ਸੋ ਇਸ ਲਈ ਪਰਮਾਤਮਾ ਲਈ ਸਮਾਂ ਵੱਧ ਤੋਂ ਵੱਧ ਜ਼ਰੂਰ ਕੱਢਿਆ ਕਰੋ ਜੀ। ਸੋ ਬਾਕੀ ਜਿਹੜੀਆਂ ਵੀ ਰੂਹਾਂ ਵੀਡੀਓ ਨੂੰ ਸੁਣ ਕੇ ਸਮਝਦੀਆਂ ਹੈ ਜੀ, ਕਰਮ ਕਰਦੀਆਂ ਹੈ, ਸੋ ਉਹਨਾਂ ਨੂੰ ਹੀ ਇਹ ਗੱਲਾਂ ਦਾ ਲਾਭ ਮਿਲਣ ਵਾਲਾ ਹੈ, ਕਿਸੇ ਦੂਸਰੇ ਨੂੰ ਨਹੀਂ ਮਿਲਣਾ।
ਇਹ ਨਹੀਂ
ਹੈ ਕਿ ਇਹ ਕਰਮ ਤੁਸੀਂ ਕਰੋਗੇ ਤਾਂ ਉਹਦਾ ਲਾਭ ਸਾਨੂੰ ਮਿਲਣਾ, ਸਾਨੂੰ ਜੋ ਲਾਭ ਮਿਲਣਾ ਹੈ ਉਹ ਪਰਮਾਤਮਾ ਨੇ ਆਪਣਾ ਆਸ਼ੀਰਵਾਦ ਦੇਣਾ ਹੈ, ਕਿਉਂਕਿ ਅਸੀਂ ਸਿਰਫ ਤੁਹਾਨੂੰ ਰਸਤਾ ਦਿਖਾ ਸਕਦੇ ਹਾਂ ਅਤੇ ਰਸਤਾ ਦਿਖਾਉਣ 'ਤੇ ਉਹ ਮਾਲਕ ਦੀ ਕਿਰਪਾ ਹੁੰਦੀ ਹੈ। ਮਾਲਕ ਖੁਸ਼ ਹੁੰਦਾ ਹੈ ਜਦੋਂ ਅਸੀਂ ਕਿਸੇ ਰੂਹ ਦਾ ਭਲਾ ਕਰਾਂਗੇ। ਸੋ ਇਸ ਲਈ ਹੈ ਕਿ ਤੁਸੀਂ ਵੀ ਵੱਧ ਤੋਂ ਵੱਧ ਚੰਗਾ ਕਰਮ ਕਰੋ ਤਾਂ ਕਿ ਜ਼ਿੰਦਗੀ ਵਿੱਚ ਸੁੱਖ ਆ ਸਕਣ ਅਤੇ ਦੁੱਖ ਦੂਰ ਹੋ ਜਾਣ ਜੀ। ਸੋ ਜਿਹਨੇ ਜਿਹਨੇ ਕਰਮ ਕਰਨਾ ਹੈ ਆਪੋ ਆਪਣੇ ਲਈ ਕਰਨਾ ਹੈ ਜੀ। ਜਿੰਨੇ ਕਰਮ ਕਰ ਲਓਗੇ ਉਨੇ ਹੀ ਥੋੜ੍ਹੇ ਆ। ਜ਼ਿੰਦਗੀ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਭੁੱਲਾਂ, ਬਹੁਤ ਤਰ੍ਹਾਂ ਦੀਆਂ ਗਲਤੀਆਂ ਇਨਸਾਨ ਹੋ ਜਾਂਦੀਆਂ, ਉਹਨਾਂ ਨੂੰ ਬਖਸ਼ਾਉਣ ਲਈ ਇਹ ਕਰਮ ਕੰਮ ਆਉਂਦੇ ਨੇ ਜੀ। ਸੋ ਵੱਧ ਤੋਂ ਵੱਧ ਚੰਗਾ ਕਰਮ ਜ਼ਰੂਰ ਕਰਿਆ ਕਰੋ ਜੀ। ਜਿਹੜਾ ਕਰਮ ਤੁਸੀਂ ਕਰ ਸਕਦੇ, ਤੁਹਾਨੂੰ ਆਸਾਨ ਲੱਗਦਾ, ਸੌਖਾ ਲੱਗਦਾ, ਜਿਹਦੇ 'ਤੇ ਪੈਸਾ ਨਹੀਂ ਖਰਚਣਾ ਪੈ ਰਿਹਾ, ਅਤੇ ਉਹ ਕਰਮ ਜ਼ਰੂਰ ਕਰ ਲਿਆ ਕਰੋ, ਆਲਸ ਨਾ ਕਰਿਆ ਕਰੋ। ਹੁਣ ਰੋਟੀ ਖਾਣ ਲਈ ਆਪਾਂ ਆਲਸ ਨਹੀਂ ਕਰਦੇ, ਭੁੱਖ ਲੱਗੀ ਹੈ ਅਤੇ ਚੀਜ਼ ਬਣਾਉਣੀ ਪੈਣੀ ਪਤਾ ਵੀ ਹੈ ਅਤੇ ਬਣਾ ਕੇ ਖਾ ਵੀ ਲਈਦੀ ਆ। ਸੋ ਜੇਕਰ ਉਹ ਪਰਮਾਤਮਾ ਲਈ ਸਮਾਂ ਕੱਢ ਲਓਗੇ ਤੇ ਉਹਦੇ ਨਾਲ ਦੀ ਰੀਸ ਨਹੀਂ ਹੈ। ਆਪਣੇ ਲਈ ਸਮਾਂ ਕੱਢਦੇ ਹੋ, ਉਹ ਵੀ ਸਮਾਂ ਤੁਸੀਂ ਆਪਣੇ ਲਈ ਹੀ ਕੱਢਣਾ। ਜੋ ਪਰਮਾਤਮਾ ਲਈ ਤੁਸੀਂ ਕੋਈ ਕੰਮ ਕਰਨ ਜਾ ਰਹੇ ਹੋ, ਕੋਈ ਚੰਗਾ ਕਰਮ ਕਰਨ ਜਾ ਰਹੇ ਹੋ, ਉਹ ਵੀ ਕਿਸੇ ਹੋਰ ਦਾ ਨਹੀਂ ਭਲਾ ਹੋਣ ਵਾਲਾ, ਉਹ ਵੀ ਤੁਹਾਡੇ ਆਪ ਲਈ ਹੀ ਆ ਜੋ ਤੁਸੀਂ ਕਰਨ ਜਾ ਰਹੇ ਆ। ਸੋ ਆਪਣੇ ਲਈ ਸਮਾਂ ਅਸੀਂ ਕੰਮਾਂ ਕਾਰਾਂ ਲਈ ਕੱਢਦੇ ਹਾਂ ਅਤੇ ਇੱਕ ਸਮਾਂ ਹੈ ਕਿ ਆਪਣੇ ਲਈ ਜ਼ਰੂਰੀ ਹੈ ਕੱਢਣਾ, ਉਹ ਹੈ ਕਿ ਨਾਮ ਦੀ ਕਮਾਈ ਅਤੇ ਚੰਗਾ ਕਰਮ ਜੋ ਨਾਲ ਜਾਣਾ ਹੈ, ਹੋਰ ਕੁਛ ਵੀ ਨਹੀਂ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਅਸੀਂ ਸੇਵਾ ਕਰਦੇ ਹਾਂ ਘਰ ਵਿੱਚ, ਪਰ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ। ਦੇਖੋ ਜੀ, ਪਹਿਲੀ ਤਾਂ ਗੱਲ, ਜਦੋਂ ਚੰਗੇ ਪਾਸੇ ਲੱਗ ਜਾਈਏ ਤਾਂ ਕਦੇ ਨੁਕਸਾਨ ਹੁੰਦਾ ਨਹੀਂ। ਜੇਕਰ ਥੋੜ੍ਹਾ ਬਹੁਤ ਹੋ ਵੀ ਜਾਂਦਾ ਤਾਂ ਉਦੋਂ ਜ਼ਿਆਦਾ ਉਹ ਮਾਲਕ ਸਵਾਰ ਦਿੰਦਾ ਹੈ। ਸੋ ਜਦੋਂ ਅਸੀਂ ਦੇਖਦੇ ਹਾਂ ਪਰੇਸ਼ਾਨੀ ਵੱਲ ਤਾਂ ਅਸੀਂ ਉਸ ਸਮੇਂ ਬਸ ਇਹ ਸੋਚਦੇ ਹਾਂ ਕਿ ਉਹ ਮਾਲਕ ਸਾਡਾ ਸਾਥ ਨਹੀਂ ਦਿੰਦਾ ਪਿਆ, ਅਤੇ ਜਦੋਂ ਉਹ ਚੰਗਾ ਕਰਦਾ ਹੈ ਤਾਂ ਉਸ ਵੇਲੇ ਅਸੀਂ ਇੰਨਾ ਜ਼ੋਰ ਜਿਹੜਾ ਦਿਮਾਗ 'ਤੇ ਪਾਉਂਦੇ ਨਹੀਂ। ਜਦੋਂ ਮਾੜਾ ਕੁਛ ਹੁੰਦਾ ਹੈ ਤਾਂ ਉਦੋਂ ਅਸੀਂ ਜ਼ਿਆਦਾ ਉਸ ਗੱਲ ਨੂੰ ਸੋਚ ਸੋਚ ਕੇ ਵੱਡਾ ਕਰ ਲੈਂਦੇ ਹਾਂ। ਸੋ ਇਹ ਵੀ ਬਹੁਤ ਫਰਕ ਹੈ ਸੋਚ ਵਿੱਚ। ਹਮੇਸ਼ਾ ਹੀ ਜਦੋਂ ਪਰੇਸ਼ਾਨੀ ਆਵੇ ਤਾਂ ਉਸ ਵਕਤ ਉਹ ਪਲਾਂ ਨੂੰ ਜ਼ਰੂਰ ਯਾਦ ਕਰਿਆ ਕਰੋ ਜਿੱਥੇ ਜਿੱਥੇ ਉਹ ਮਾਲਕ ਨੇ ਖੁਸ਼ੀ ਦਿੱਤੀ ਹੈ, ਅਤੇ ਧੰਨਵਾਦ ਸ਼ੁਕਰਾਨਾ ਉਹ ਮਾਲਕ ਦਾ ਜ਼ਰੂਰ ਕਰਿਆ ਕਰੋ। ਜੇਕਰ ਜ਼ਿੰਦਗੀ ਵਿੱਚ ਦੁੱਖ ਨਹੀਂ ਆਉਣਗੇ ਤਾਂ ਫਿਰ ਉਹ ਮਾਲਕ ਨੂੰ ਕੌਣ ਮੰਨੇਗਾ? ਕਹਿੰਦੇ ਜੇਕਰ ਉਹ ਮਾਲਕ ਸੁੱਖ ਹੀ ਦੇਈ ਜਾਵੇ ਤਾਂ ਫਿਰ ਉਹ ਮਾਲਕ ਦੀ ਕਿਰਪਾ ਦਾ ਪਤਾ ਨਹੀਂ ਚੱਲਦਾ, ਅਹਿਸਾਸ ਨਹੀਂ ਹੁੰਦਾ। ਜਦੋਂ ਦੁੱਖ ਆਉਂਦਾ ਹੈ ਤਾਂ ਯਾਦ ਵੀ ਉਦੋਂ ਹੀ ਮਾਲਕ ਨੂੰ ਕੀਤਾ ਜਾਂਦਾ। ਅਤੇ ਦੂਸਰੀ ਗੱਲ ਦਾ ਇੱਥੇ ਇਹ ਧਿਆਨ ਰੱਖਣਾ ਹੈ ਕਿ ਹਮੇਸ਼ਾ ਹੀ ਕਰਮ ਚੰਗਾ ਕਰੋ ਵੱਧ ਚੜ੍ਹ ਕੇ ਅਤੇ ਨਾਮ ਦੀ ਕਮਾਈ ਜ਼ਰੂਰ ਕਰੋ। ਨਾਮ ਦੀ ਕਮਾਈ ਅਕਾਊਂਟ ਵਿੱਚ ਹੈ ਅਤੇ ਚੰਗਾ ਹੀ ਚੰਗਾ ਹੁੰਦਾ ਆ, ਨੁਕਸਾਨ ਥੋੜ੍ਹਾ ਬਹੁਤ ਹੀ ਹੁੰਦਾ ਹੈ। ਅਤੇ ਜੇਕਰ ਨਾਮ ਦੀ ਕਮਾਈ ਨਹੀਂ ਹੈ, ਸਿਰਫ ਇਕੱਲਾ ਤੁਸੀਂ ਚਿਰਾਗ ਕਰਦੇ ਹੋ ਵੀ ਹਫ਼ਤੇ ਬਾਅਦ ਧਿਆਨ ਦਿੰਦੇ ਹੋ, ਸੋ ਉਹ ਵੀ ਮਨ ਲਗਾ ਕੇ ਨਹੀਂ ਕਰ ਰਹੇ। ਸੋ ਜਦੋਂ ਮਨ ਲਗਾ ਕੇ ਕਰਮ ਕਰਨੇ ਸ਼ੁਰੂ ਕਰ ਦਿੱਤੇ ਤਾਂ ਫਿਰ ਉਹ ਮਾਲਕ ਕੁਛ ਮਾੜਾ ਹੋਣ ਨਹੀਂ ਦਿੰਦਾ, ਥੋੜ੍ਹਾ ਬਹੁਤਾ ਦੁੱਖ ਦਿੰਦਾ ਹੈ ਕਿਉਂਕਿ ਪਰਖਦਾ ਵੀ ਹੈ। ਸੋ ਨਾਮ ਦੀ ਕਮਾਈ ਵਧਾ ਦਿਓ। ਅਤੇ ਬਾਕੀ ਇੱਥੇ ਇਹ ਵੀ ਕਵਾਂਗੇ ਕਿ ਮਨ ਸਾਫ਼ ਹੋਣਾ ਜ਼ਰੂਰੀ ਹੈ। ਇਹ ਨਹੀਂ ਹੈ ਕਿ ਇੱਕ ਪਾਸੇ ਚਿਰਾਗ ਕਰੋਗੇ ਅਤੇ ਦੂਸਰੇ ਪਾਸੇ ਕਿਸੇ ਦੀ ਖੁਸ਼ੀ ਨੂੰ ਦੇਖ ਕੇ ਖੁਸ਼ ਨਹੀਂ ਹੋਣਾ। ਸੋ ਖੁਸ਼ ਹੋਣਾ ਹੈ, ਵੈਰੀ ਦੁਸ਼ਮਣ ਨੂੰ ਵੀ ਦੇਖ ਕੇ ਖੁਸ਼ ਹੋਣਾ ਆ ਖੁਸ਼ੀ ਦੇ ਟਾਈਮ ਕਿ ਉਹਨਾਂ ਦੇ ਘਰ ਵਿੱਚ ਕੋਈ ਖੁਸ਼ੀ ਆਈ ਆ। ਸੋ ਜਦੋਂ ਅਸੀਂ ਕਿਸੇ ਦੀਆਂ ਖੁਸ਼ੀਆਂ ਨੂੰ ਦੇਖ ਕੇ ਖਿਝਦੇ ਹਾਂ, ਸੜਦੇ ਹਾਂ, ਤੇ ਉਹ ਮਾਲਕ ਜਾਣੀ ਜਾਣ, ਉਹ ਦਿਲਾਂ ਦੀਆਂ ਜਾਣਦਾ, ਉਹ ਪਲ ਪਲ ਦੀ ਖਬਰ ਰੱਖਦਾ ਹੈ ਕਿ ਅਸੀਂ ਕਦ ਕਿੱਥੇ ਕਿਸੇ ਲਈ ਕੀ ਸੋਚ ਰਹੇ ਹਾਂ ਅਤੇ ਕੀ ਕਰ ਰਹੇ ਹਾਂ। ਸੋ ਹਮੇਸ਼ਾ ਹੀ ਇਹਨਾਂ ਗੱਲਾਂ 'ਤੇ ਧਿਆਨ ਦਿਓ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ। ਪਹਿਲਾਂ ਵੀਡੀਓ ਨੂੰ ਲਾਈਕ ਇੱਕ ਜ਼ਰੂਰ ਕਰ ਦਿਓ। ਸੋ ਅੱਜ ਦਾ ਜੋ ਵਿਸ਼ਾ ਹੈ ਕਿ ਜੇਕਰ ਕਿਸੇ ਦਾ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਕਿਸੇ ਦੇ ਹੱਕ ਅੰਦਰ ਦੁਆ ਫਰਿਆਦ ਕਰਨੀ ਆ ਅਤੇ ਉਹਨੂੰ ਕਬੂਲ ਵੀ ਕਰਾਉਣਾ ਆ, ਕਬੂਲ ਹੋ ਵੀ ਜਾਂਦੀ ਆ, ਕਈ ਜਣੇ ਅਰਦਾਸ ਕਰਦੇ ਆ ਅਤੇ ਉਹ ਅਰਦਾਸ ਕਬੂਲ ਵੀ ਹੋ ਜਾਂਦੀ ਆ। ਅਤੇ ਹੁਣ ਜ਼ਿਆਦਾ ਤੱਕ ਤੁਸੀਂ ਕਿਸੇ ਲਈ ਅਰਦਾਸ ਕਿਸ ਤਰੀਕੇ ਨਾਲ ਕਰ ਸਕਦੇ, ਕਦੋਂ ਕਰ ਸਕਦੇ ਆ, ਸੋ ਇਹਦੇ 'ਤੇ ਧਿਆਨ ਦੇਣਾ ਹੈ ਜੀ।
ਸੋ ਜਦੋਂ ਵੀ ਕਿਸੇ ਲਈ ਅਰਦਾਸ ਕਰਨੀ ਆ ਜਾਂ ਕਿਸੇ ਦਾ ਕੰਮ ਅੜਿਆ ਹੋਇਆ ਆ, ਵੈਸੇ ਤਾਂ ਇੱਥੇ ਆਪੋ ਆਪਣਾ ਹੀ ਭਾਰ ਚੱਕਣਾ ਬਹੁਤ ਮੁਸ਼ਕਲ ਆ। ਕਲਯੁੱਗ ਦੇ ਵਿੱਚ ਜਿੰਨੀ ਕੁ ਅਸੀਂ ਸੇਵਾ ਜਾਣੀ ਕਰ ਸਕਦੇ ਹਾਂ, ਸੋ ਹਰ ਇੱਕ ਇਨਸਾਨ ਥੋੜ੍ਹੀ ਬਹੁਤ ਸੇਵਾ ਕਰਦਾ ਹੈ, ਆਪਣੇ ਲਈ ਵੀ ਪ੍ਰੋਪਰ ਉਨੀ ਸੇਵਾ ਨਹੀਂ ਕਰ ਪਾਉਂਦਾ ਜਿੰਨੀ ਦੀ ਜ਼ਰੂਰਤ ਹੁੰਦੀ ਜ਼ਿੰਦਗੀ ਭਰ। ਅਤੇ ਇੱਥੇ ਕੋਸ਼ਿਸ਼ ਤਾਂ ਵੈਸੇ ਇਹੀ ਕਰਨੀ ਚਾਹੀਦੀ ਆ ਕਿ ਪਰਮਾਤਮਾ ਸਾਰਿਆਂ ਨੂੰ ਇੱਕ ਜਿਹੇ ਹੀ ਬਣਾਉਂਦਾ ਹੈ, ਸਾਰਿਆਂ ਨੂੰ ਹੀ ਹੱਕ ਦਿੱਤਾ ਹੋਇਆ ਆ ਸੇਵਾ ਕਰਨ ਦਾ, ਪਰਮਾਤਮਾ ਦਾ ਨਾਮ ਜਪਣ ਦਾ, ਅਤੇ ਅੰਗ ਪੈਰ ਵੀ ਪੂਰੇ ਦਿੱਤੇ ਹੋਏ ਆ ਅਤੇ ਆਪੋ ਆਪਣਾ ਭਾਰ ਚੱਕ ਸਕਣ। ਸੋ ਬਾਕੀ ਜੇਕਰ ਕਿਸੇ ਲਈ ਕਰਨੀ ਹੈ ਅਰਦਾਸ ਬੇਨਤੀ, ਹੁਣ ਜਿਵੇਂ ਕਿ ਆਪਾਂ ਦੇਖਦੇ ਹਾਂ ਕੋਈ ਦਾਸ ਹੈ, ਫੱਕਰ ਫਕੀਰ ਹੈ ਬੈਠਾ, ਅਤੇ ਅਸੀਂ ਉਹਨੂੰ ਹੱਥ ਦਿਖਾਉਂਦੇ ਹਾਂ ਜਾਂ ਉਹਨਾਂ ਅੱਗੇ ਅਰਜ਼ ਬੇਨਤੀ ਕਰਦੇ ਹਾਂ ਕਿ ਸਾਡਾ ਕੰਮ ਅੜਿਆ ਹੋਇਆ ਆ, ਤੁਸੀਂ ਕਹਿ ਕੇ ਮਾਲਕ ਨੂੰ ਸਾਡਾ ਕੰਮ ਕਰਵਾ ਦਿਓ, ਉਹਨਾਂ ਅੱਗੇ ਸਾਡੀ ਅਰਦਾਸ ਕਬੂਲ ਕਰਾ ਦਿਓ, ਅਤੇ ਉਹ ਕਰ ਵੀ ਦਿੰਦੇ ਨੇ ਅਤੇ ਉਹ ਕੰਮ ਬਣ ਵੀ ਜਾਂਦਾ ਹੈ। ਅਤੇ ਪਤਾ ਨਹੀਂ ਦਿਨ ਵਿੱਚ, ਮਹੀਨੇ ਵਿੱਚ ਕਿੰਨਿਆਂ ਦੇ ਉਹ ਕੰਮ ਬਣਾਉਂਦੇ ਨੇ ਆਪਣੇ ਮਾਲਕ ਅੱਗੇ, ਪੀਰੋ ਮੁਰਸ਼ਿਦ ਅੱਗੇ ਅਰਦਾਸ ਬੇਨਤੀ ਕਰਕੇ। ਅਤੇ ਹੁਣ ਕਿਉਂ ਉਹ ਕੰਮ ਬਣੀ ਜਾ ਰਹੇ ਆ ਅਤੇ ਉਹਨਾਂ 'ਤੇ ਕੋਈ ਭਾਰ ਵੀ ਨਹੀਂ ਪੈਣ ਰਿਹਾ ਅਤੇ ਉਹਨਾਂ ਦੀ ਕੋਈ ਨਾਮ ਦੀ ਕਮਾਈ ਵੀ ਨਹੀਂ ਕੱਟੀ ਜਾਣ ਰਹੀ, ਅਤੇ ਹੁਣ ਕੰਮ ਵੀ ਸਾਰਿਆਂ ਦੇ ਬਣੀ ਜਾਣ ਰਹੇ ਆ। ਅਤੇ ਕਾਰਨ ਕੀ ਹੈ? ਕਾਰਨ ਇੱਕ ਹੀ ਆ ਕਿ ਜਦੋਂ ਅਸੀਂ ਨਾਮ ਦੀ ਕਮਾਈ ਹੱਦੋਂ ਵੱਧ ਕਰ ਲੈਂਦੇ ਹਾਂ, ਅਕਾਊਂਟ ਨੂੰ ਫੁੱਲ ਕਰ ਲੈਂਦੇ, ਕਹਿੰਦੇ ਕਿ ਇੱਕ ਘੜਾ ਹੈ, ਘੜੇ ਦੇ ਵਿੱਚ ਅਸੀਂ ਜਿੰਨੀ ਚੀਜ਼ ਪਾਵਾਂਗੇ ਉਹ ਭਰ ਜਾਵੇਗਾ, ਭਰਨ ਤੋਂ ਬਾਅਦ ਡੁੱਲਣਾ ਸ਼ੁਰੂ ਹੋ ਜਾਵੇਗਾ। ਜੋ ਉਹ ਘੜਾ ਭਰ ਚੁੱਕਾ ਹੈ, ਹੁਣ ਡੁੱਲ ਰਿਹਾ ਆ, ਅਤੇ ਹੁਣ ਜੋ ਕਮਾਈ ਜਾਣੀ ਕਿ ਹੱਦੋਂ ਵੱਧ ਹੋ ਗਈ ਆ, ਆਪਣੇ ਲਈ ਜਿੰਨੀ ਚਾਹੀਦੀ ਉਦੋਂ ਵੱਧ ਗਈ ਹੈ, ਕਮਾਈ ਨਾਮ ਦੀ ਹੱਦੋਂ ਵੱਧ ਹੈ, ਅਤੇ ਹੁਣ ਅਕਾਊਂਟ ਤੋਂ ਵੱਧ ਜਾਣੀ ਅਕਾਊਂਟ ਵੀ ਫੁੱਲ ਹੋ ਗਿਆ, ਮਾਲਕ ਦੇ ਕੋਲ ਜੋ ਖਾਤਾ ਖੁੱਲ੍ਹਿਆ ਹੋਇਆ ਆ ਉਹ ਖਾਤਾ ਫੁੱਲ ਹੋ ਚੁੱਕਾ ਹੈ। ਜਿਵੇਂ ਅਸੀਂ ਬੈਂਕ ਦੇ ਵਿੱਚ ਅਕਾਊਂਟ ਖੁਲ੍ਹਾਉਂਦੇ ਹਾਂ, ਕਾਪੀ ਫੁੱਲ ਹੋ ਜਾਂਦੀ ਆ ਅਤੇ ਕਾਪੀ ਹੋਰ ਬਣਵਾਉਣੀ ਪੈਂਦੀ ਆ। ਇਸੇ ਤਰ੍ਹਾਂ ਹੈ ਜਦੋਂ ਸੇਵਾ, ਇਸੇ ਤਰ੍ਹਾਂ ਸੇਵਾ ਹੁੰਦੀ ਆ, ਜਦੋਂ ਉਹ ਸੇਵਾ ਸਾਡੀ ਵੱਧ ਗਈ ਹੈ ਅਤੇ ਉਹ ਮਾਲਕ ਨੇ ਜੋ ਸੇਵਾ ਹੁਣ ਜਿੰਨੀ ਸਾਨੂੰ ਜ਼ਿੰਦਗੀ 'ਚ ਜ਼ਰੂਰਤ ਵਾ, ਸੋ ਉਹ ਸੇਵਾ ਇਕੱਠੀ ਹੋ ਚੁੱਕੀ ਹੈ, ਜੋ ਉਦੋਂ ਵੱਧ ਹੈ ਸੇਵਾ। ਵੈਸੇ ਇੰਨੀ ਸੇਵਾ ਕੋਈ ਬਿਰਲੀ ਰੂਹ ਹੀ ਕਰ ਪਾਉਂਦੀ ਆ, ਜਾਣੀ ਨਾਮ ਦੀ ਕਮਾਈ। ਅਤੇ ਉਹ ਫਿਰ ਮਾਲਕ ਦੇਖਦਾ ਹੈ ਕਿ ਹੁਣ ਇਹਦੇ ਪੁੰਨ ਵੀ ਵੱਧ ਗਏ ਨੇ ਅਤੇ ਨਾਮ ਦੀ ਕਮਾਈ ਵੀ ਪ੍ਰੋਪਰ ਪੂਰੀ ਹੈ, ਵੱਧ ਚੁੱਕੀ ਆ, ਅਤੇ ਹੁਣ ਇਹ ਫਿਰ ਨਾਮ ਦੀ ਕਮਾਈ ਕਰੀ ਜਾ ਰਿਹਾ ਆ ਇਨਸਾਨ। ਤਾਂ ਫਿਰ ਉਹ ਮਾਲਕ ਹੁਕਮ ਲਗਾਉਂਦਾ ਆ ਕਿ ਤੂੰ ਹੁਣ ਭਲੇ ਕਰਨੇ ਸ਼ੁਰੂ ਕਰ ਦੇ, ਦੂਸਰਿਆਂ ਦੇ ਕੰਮ ਕਰਨੇ ਸ਼ੁਰੂ ਕਰ ਦੇ। ਅਤੇ ਹੁਣ ਉਹ ਨਾਲ ਦੀ ਨਾਲ ਭਲੇ ਵੀ ਕਰੀ ਜਾ ਰਿਹਾ ਆ ਅਤੇ ਨਾਲ ਦੀ ਨਾਲ ਨਾਮ ਦੀ ਕਮਾਈ ਹੋਰ ਕਰੀ ਜਾ ਰਿਹਾ, ਅਤੇ ਜਿਹੜੀ ਕਮਾਈ ਅਕਾਊਂਟ 'ਚੋਂ ਵੱਧ ਗਈ ਹੈ ਉਹ ਵੰਡੀ ਜਾ ਰਿਹਾ ਹੈ। ਜਾਣੀ ਕਿ ਘੜਾ ਭਰ ਚੁੱਕਿਆ, ਘੜੇ ਤੋਂ ਉੱਪਰ ਦੀ ਜੋ ਚੀਜ਼ ਡੁੱਲਦੀ ਜਾ ਰਹੀ ਹੈ ਅਤੇ ਉਹਨੂੰ ਉਹ ਵੰਡੀ ਜਾ ਰਿਹਾ ਕਿ ਉਹ ਚੀਜ਼ ਥੱਲੇ ਵੀ ਨਾ ਡੁੱਲੇ। ਸੋ ਉਹ ਭਲਾ ਕਰ ਸਕਦੇ ਆ ਅਤੇ ਉਹਨਾਂ ਦੀ ਅਰਦਾਸ ਵੀ ਉਹ ਮਾਲਕ ਕਬੂਲ ਕਰ ਲੈਂਦਾ। ਸੋ ਇੰਨੀ ਨਾਮ ਦੀ ਕਮਾਈ ਜਾਣੀ ਹੋਣੀ ਚਾਹੀਦੀ ਹੈ ਜੇਕਰ ਕਿਸੇ ਹੋਰ ਦਾ ਭਲਾ ਕਰਨਾ, ਕਿਸੇ ਦੇ ਹੱਕ ਅੰਦਰ ਦੁਆ ਫਰਿਆਦ ਕਰਨੀ। ਹੁਣ ਉਹ ਜਦੋਂ ਵੀ ਕਿਸੇ ਲਈ ਅਰਦਾਸ ਬੇਨਤੀ ਕਰਦੇ ਨੇ, ਉਹਨਾਂ ਦੀ ਨਾਮ ਦੀ ਕਮਾਈ ਜੋ ਉਹਨਾਂ ਲਈ ਜ਼ਰੂਰੀ ਹੈ ਜਿੰਨੀ, ਉਹ ਸੇਫ ਪਈ ਹੋਈ ਆ ਅਤੇ ਜੋ ਵੱਧ ਹੈ ਉਹ ਵੰਡੀ ਜਾ ਰਹੇ ਆ, ਭਲੇ ਕਰੀ ਜਾ ਰਹੇ ਆ, ਕਿਉਂਕਿ ਮਾਲਕ ਦਾ ਹੁਕਮ ਹੋ ਗਿਆ ਹੈ ਕਿ ਹੁਣ ਤੂੰ ਭਲੇ ਕਰ ਸਕਦਾ ਹੈ, ਦੂਸਰਿਆਂ ਲਈ ਅਰਦਾਸ ਵੀ ਕਰ ਸਕਦਾ ਆ, ਉਹਨਾਂ ਨੂੰ ਦੱਸ ਸਕਦਾ ਆ। ਅਤੇ ਇੱਥੇ ਕੀ ਕਰਦੇ ਨੇ ਕਈ ਇਨਸਾਨ ਕਿ ਸਮਾਂ 5 ਮਿੰਟ ਦਾ ਵੀ ਨਹੀਂ ਹਰ ਰੋਜ਼ ਕੱਢ ਪਾਉਂਦੇ ਅਤੇ ਜਿੰਨੀ ਕੁ ਸੇਵਾ ਕੀਤੀ ਹੁੰਦੀ ਆ ਤਤਕਾਲ ਦੇ ਵਿੱਚ ਆ ਕੇ ਕਿ ਜਲਦ ਹੀ ਅਗਲੇ 'ਤੇ ਯਕੀਨ ਕਰ ਲੈਣਾ ਅਤੇ ਮੂੰਹ 'ਚੋਂ ਉਹ ਲਫ਼ਜ਼ ਕਹਿ ਦੇਣੇ ਜਿਹਦੇ ਨਾਲ ਜੋ ਥੋੜ੍ਹਾ ਬਹੁਤ ਇਕੱਠਾ ਕੀਤਾ ਹੈ ਉਹ ਵੀ ਅਸੀਂ ਲਗਾ ਦਿੰਦੇ।
ਜਾਣੀ
ਅਤੇ ਜਦੋਂ ਖੁਦ 'ਤੇ ਮੁਸ਼ਕਲ ਆਉਂਦੀ ਹੈ ਤਾਂ ਫਿਰ ਅਸੀਂ ਕਹਿੰਦੇ ਹਾਂ ਕਿ ਉਹ ਮਾਲਕ ਨੇ ਸਾਡੀ ਫਰਿਆਦ ਨਹੀਂ ਕਬੂਲ ਕੀਤੀ, ਸੁਣੀ ਨਹੀਂ। ਸੋ ਇੱਥੇ ਇਨਸਾਨ ਗਲਤੀ ਕਰਦਾ ਆ। ਸੋ ਇੱਥੇ ਇਹੀ ਕਵਾਂਗੇ ਕਿ ਜੇਕਰ ਤੁਹਾਨੂੰ ਪਰਮਾਤਮਾ ਹੁਕਮ ਲਗਾਉਂਦਾ, ਤੁਹਾਨੂੰ ਪਤਾ ਹੈ ਕਿ ਅਸੀਂ ਇੰਨੀ ਕੁ ਨਾਮ ਦੀ ਕਮਾਈ ਹਰ ਰੋਜ਼ ਕਰ ਲੈਂਦੇ ਹਾਂ ਅਤੇ ਪਰਮਾਤਮਾ ਵੱਲੋਂ ਹੁਕਮ ਆ ਗਿਆ ਹੈ ਕਿ ਹੁਣ ਅਸੀਂ ਕਿਸੇ ਲਈ ਅਰਦਾਸ ਬੇਨਤੀ ਕਰ ਸਕਦੇ ਹਾਂ, ਤਾਂ ਫਿਰ ਜ਼ਰੂਰ ਕਰੋ। ਫਿਰ ਜੋ ਤੁਹਾਡੀ ਨਾਮ ਦੀ ਕਮਾਈ ਜੁੜੀ ਹੈ ਉਹ ਜੁੜੀ ਹੀ ਰਹੇਗੀ ਅਤੇ ਨਾਲ ਦੀ ਨਾਲ ਹੋਰ ਕਮਾਈ ਕਰਦੇ ਜਾਓ ਅਤੇ ਭਲੇ ਕਰਨੇ ਸ਼ੁਰੂ ਕਰ ਦਿਓ। ਬਸ ਗੱਲ ਇੰਨੀ ਕੁ ਹੈ ਜੀ, ਨਾ ਨੁਕਸਾਨ ਹੋਵੇਗਾ ਅਤੇ ਭਲਾ ਵੀ ਤੁਸੀਂ ਕਰ ਪਾਉਂਗੇ ਜੀ। ਸੋ ਮਾਲਕ ਦੀਆਂ ਰਮਜ਼ਾਂ ਨੂੰ ਵੀ ਸਮਝਣਾ ਜ਼ਰੂਰੀ। ਦੋਸ਼ ਤਾਂ ਅਸੀਂ ਪਰਮਾਤਮਾ 'ਤੇ ਲਾ ਦਿੰਦੇ ਹਾਂ ਕਿ ਉਹ ਸਾਡੇ ਬਾਰੇ ਸੁਣਦਾ ਨਹੀਂ, ਸਾਡਾ ਕੁਛ ਬਣਾਉਂਦਾ ਨਹੀਂ ਹੈ, ਪਰ ਇੱਥੇ ਅਸੀਂ ਜਜ਼ਬਾਤੀ ਛੇਤੀ ਹੋ ਜਾਂਦੇ ਹਾਂ। ਜਜ਼ਬਾਤਾਂ ਦੇ ਨਾਲ ਜਦੋਂ ਕੋਈ ਖੇਡਦਾ ਹੈ ਤਾਂ ਫਿਰ ਪਤਾ ਚੱਲਦਾ ਹੈ ਕਿ ਵਾਕਈ ਮੈਂ ਅੱਖਾਂ ਬੰਦ ਕਰਕੇ ਇਹਨਾਂ 'ਤੇ ਯਕੀਨ ਕੀਤਾ ਅਤੇ ਸੱਚ ਦਾ ਉਹ ਪਰਮਾਤਮਾ ਹੀ ਆ।
ਫਿਰ ਜਦ
ਤੱਕ ਸੋਝੀ ਆਉਂਦੀ ਆ ਅਤੇ ਅਸੀਂ ਕਿੰਨਾ ਕੁਛ ਗਵਾ ਚੁੱਕੇ ਹੁੰਦੇ ਹਾਂ। ਸੋ ਇਹੋ ਜਿਹੀ ਮੁਸੀਬਤ ਜ਼ਿੰਦਗੀ 'ਚ ਆਉਣ ਤੋਂ ਪਹਿਲਾਂ ਹੀ ਸੋਝੀ ਦੇ ਨਾਲ ਚੱਲੋ ਜੀ, ਇਹੀ ਕਹਿਣਾ ਹੈ। ਅਤੇ ਵੱਧ ਤੋਂ ਵੱਧ ਨਾਮ ਸਿਮਰਨ ਕਰੋ, ਨਾਮ ਦੀ ਕਮਾਈ ਕਰੋ, ਜਿਹਦੇ ਨਾਲ ਤੁਸੀਂ ਆਪਣੀ ਜ਼ਿੰਦਗੀ ਨੂੰ ਸਵਾਰ ਸਕਦੇ ਆ ਅਤੇ ਅੱਗਾ ਵੀ ਆਪਣਾ ਸਵਾਰ ਸਕਦੇ ਆ। ਸੋ ਜਾਣੇ ਅਣਜਾਣੇ 'ਚ ਹੋਈਆਂ ਗਲਤੀਆਂ ਭੁੱਲਾਂ ਦੀ ਮਾਫੀ ਵੀ ਮਿਲ ਜਾਂਦੀ ਹੈ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ। ਵੱਧ ਤੋਂ ਵੱਧ ਸ਼ੇਅਰ ਕਰਕੇ ਤੁਸੀਂ ਚੰਗਾ ਕਰਮ ਇੱਕ ਕਰਨਾ ਹੈ ਹੁਣ। ਸੋ ਸਾਡੇ ਵੱਲੋਂ ਜਿੰਨਾ ਹੋ ਸਕਿਆ ਅਸੀਂ ਕਰ ਦਿੱਤਾ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।